ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਬਹੁਤ ਚਰਚਾ ਦੇ ਵਿੱਚ ਆਈ ਆ ਕਿ Canada ਵਿੱਚ ਰਹਿਣ ਵਾਲੇ ਲੋਕ America ਜਾਣ ਲੱਗ ਪਏ ਆ, ਭਾਵ Canada ਛੱਡ ਕੇ ਲੋਕ America ਵਿੱਚ ਰਹਿਣ ਲੱਗ ਪਏ ਆ। ਥੋੜ੍ਹੀ ਬਹੁਤੀ ਗਿਣਤੀ ਪਹਿਲਾਂ ਵੀ ਜਾਂਦੀ ਸੀ, ਪਰ ਜਿਹੜੇ ਹੁਣ ਅੰਕੜੇ ਸਾਹਮਣੇ ਆਏ ਆ, ਉਹ ਅੰਕੜੇ ਦੱਸਦੇ ਆ ਕਿ ਗਿਣਤੀ ਦੇ ਵਿੱਚ 70% ਵਾਧਾ ਹੋ ਗਿਆ। 2022 ਦੇ ਵਿੱਚ 1,26,000 ਲੋਕ Canada ਤੋਂ America ਦੇ ਵਿੱਚ ਮੂਵ ਹੋਏ ਆ। ਰਿਪੋਰਟ ਕੁਝ ਦਿਨ ਪਹਿਲਾਂ ਆਈ ਸੀ, ਪਰ ਇਹਦੇ ਕਾਰਨ ਹੁਣ ਸਾਹਮਣੇ ਆ ਰਹੇ ਆ, ਜਿਹੜੇ ਕੁਝ ਮਾਹਰ ਦੱਸ ਰਹੇ ਆ। ਮੁੱਖ ਕਾਰਨ ਇਹਦੇ ਵਿੱਚੋਂ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਕਾਸਟ ਆਫ ਲਿਵਿੰਗ ਆ Canada ਦੇ ਵਿੱਚ ਬਹੁਤ ਜ਼ਿਆਦਾ ਆ। ਜਿਹੜੇ ਯੰਗ ਲੋਕ ਨੇ, ਉਹ ਇਹ ਸੋਚਦੇ ਆ ਕਿ Canada ਦੇ ਵਿੱਚ ਰਹਿ ਕੇ ਅਸੀਂ ਸਾਰੀ ਉਮਰ ਘਰ ਹੀ ਨਹੀਂ ਲੈ ਸਕਦੇ। ਪਰ ਜੇ ਇੱਥੋਂ ਵੈਨਕੂਵਰ ਤੋਂ 40-45 ਮਿੰਟ ਲੱਗਦੇ ਆ, ਬਾਰਡਰ ਟੱਪ ਕੇ ਵਾਸ਼ਿੰਗਟਨ ਦੂਜੇ ਪਾਸੇ ਚਲੇ ਜਾਇਆ ਜਾਵੇ, ਜਿਹੜਾ ਘਰ ਉੱਥੇ 5 ਲੱਖ ਡਾਲਰ ਦਾ ਆਉਂਦਾ, ਉਹ ਵੈਨਕੂਵਰ ਦੇ ਵਿੱਚ 2 ਤੋਂ 3 ਮਿਲੀਅਨ ਡਾਲਰ ਦਾ ਆ ਰਿਹਾ। ਇਹ ਇੱਕ ਵੱਡਾ ਕਾਰਨ ਆ। ਜਿਹੜੇ ਅੰਕੜੇ ਸਾਹਮਣੇ ਆਏ ਆ, US census ਜਿਹੜੀ ਉੱਥੇ ਜਨਗਣਨਾ ਕੀਤੀ ਗਈ ਆ, ਉਹਦੇ ਵਿੱਚੋਂ ਇਹ ਗੱਲਬਾਤ ਸਾਹਮਣੇ ਆਈ ਆ ਕਿ 2022 ਦੇ ਵਿੱਚ 53,000 ਲੋਕ ਜਿਹੜੇ Canada ਦੇ ਵਿੱਚ ਬੌਰਨ ਹੋਏ ਆ, ਉਹ ਬਾਰਡਰ ਟੱਪ ਕੇ ਉਧਰਲੇ ਪਾਸੇ ਗਏ ਆ। 46,000 ਜਿਹੜੇ ਲੋਕ ਨੇ, ਉਹ ਪਹਿਲਾਂ ਅਮਰੀਕਨ Canada ਦੇ ਵਿੱਚ ਰਹਿੰਦੇ ਸੀ, ਉਹ ਵਾਪਸ ਮੁੜ ਗਏ ਆ। 53,000 ਕੈਨੇਡੀਅਨ ਬੌਰਨ, 46,000 ਜਿਹੜੇ ਅਮਰੀਕਨ Canada ਦੇ ਵਿੱਚ ਰਹਿੰਦੇ ਸੀ ਤੇ 30,000 ਜਿਹੜੇ ਹੋਰ ਲੋਕ ਆ, ਪਹਿਲਾਂ ਨਾਰਥ America 'ਚ ਬਾਹਰੋਂ ਕਿਤੇ, ਜਿੱਦਾਂ ਆਪਾਂ ਆਏ ਆ ਬਾਹਰੋਂ ਇੱਥੇ ਆਏ ਸੀ, ਇਹਦੇ ਤੋਂ ਬਾਅਦ Canada ਤੋਂ ਬਾਅਦ ਬਾਰਡਰ ਟੱਪ ਕੇ ਤੇ ਉਹ America ਚਲੇ ਗਏ ਆ। ਇਹ ਅੰਕੜੇ ਦੱਸਦੇ ਆ ਕਿ ਪਿਛਲੇ ਸਮੇਂ ਤੋਂ Canada ਦੇ ਵਿੱਚ ਰਹਿਣਾ, ਇੱਥੇ ਕੰਮ ਕਰਨਾ ਤੇ ਘਰ ਲੈਣਾ ਉਹ ਕਾਫੀ ਜ਼ਿਆਦਾ ਮੁਸ਼ਕਲ ਆ। ਲੋਕ Canada ਨੂੰ ਛੱਡ ਕੇ ਕਿਤੇ ਹੋਰ ਰਹਿਣ ਨੂੰ ਤਰਜੀਹ ਦੇ ਰਹੇ ਆ। ਇਹ ਸਿਰਫ ਉਹ ਅੰਕੜੇ ਨੇ ਜਿਹੜੇ ਸਾਡੇ ਕੋਲ ਕਾਨੂੰਨੀ ਤੌਰ ਤੇ ਨੇ। ਗੈਰ ਕਾਨੂੰਨੀ ਤੌਰ ਤੇ ਕਿੰਨੇ ਲੋਕ ਬਾਰਡਰ ਟੱਪ ਕੇ ਉਧਰ 8-8, 8, 10-10 ਹਜ਼ਾਰ ਡਾਲਰ ਦੇ ਵਿੱਚ, ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ, ਜਿਹੜੀ ਫਰੇਟ ਟ੍ਰੇਨ ਆ, ਉਹਦੇ ਵਿੱਚੋਂ ਐਕਸ-ਰੇ ਮਸ਼ੀਨਾਂ ਦੇ ਨਾਲ ਲੋਕ ਤੁੰਨ ਕੇ ਤੇ ਦੱਬ ਕੇ ਬਾਰਡਰ ਟਪਾਉਂਦੇ ਜਿਹੜੇ ਦੇਖੇ ਗਏ ਆ। ਥੋੜ੍ਹਾ ਚਿਰ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਮੈਨੀਟੋਬਾ ਦੇ ਵਿੱਚ ਕਿਸ ਤਰ੍ਹਾਂ ਇੱਕ ਗੁਜਰਾਤੀ ਪਰਿਵਾਰ ਚਾਰ ਦੇ ਚਾਰ ਜੀ ਬਰਫ਼ ਦੇ ਵਿੱਚ ਬਰਫ਼ ਬਣ ਗਏ ਸੀ, ਚਾਰਾਂ ਦੀ ਮੌਤ ਹੋ ਗਈ ਸੀ। ਇਹ ਟ੍ਰੈਂਡ Canada ਤੋਂ America ਜਾਣ ਦਾ ਪਿਛਲੇ ਸਮੇਂ ਦੇ ਵਿੱਚ ਵੱਧ ਰਿਹਾ। ਕਾਰਨ ਬਹੁਤ ਸਾਰੇ ਨੇ, ਮੁੱਖ ਕਾਰਨ Canada ਦੇ ਵਿੱਚ ਕਾਸਟ ਆਫ ਲਿਵਿੰਗ।